ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਵਿੱਚ ਵਿਰਾਜਮਾਨ ਗੁਰੂ ਖਾਲਸਾ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਹਿਬਾਂ ਨੂੰ ਨਮਸਕਾਰ ਕਰੋ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਵਿੱਚ ਬਹੁਤ ਸਤਿਕਾਰਯੋਗ ਸ਼ਖਸੀਅਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵਿਰਾਜਮਾਨ। ਇਸ ਇਲਾਕੇ ਦੀ ਸਨਮਾਨਯੋਗ ਹਸਤੀ ਸਰਗਵਾਸੀ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਦੇ ਲਖਤੇ ਜਿਗਰ, ਤੁਹਾਡੇ ਸਾਰਿਆਂ ਦੇ ਦਿਲਾਂ ਦੇ ਰਾਜ ਕਰਨ ਵਾਲੀ ਮਹਾਨ ਸ਼ਖਸੀਅਤ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾ ਜੀ, ਜੋ ਤੁਹਾਨੂੰ ਬੜੀਆਂ ਖਰੀਆਂ ਖਰੀਆਂ ਗੱਲਾਂ ਦੇ ਨਾਲ ਸੰਬੋਧਨ ਹੋ ਕੇ ਗਏ, ਸਰਦਾਰ ਸਰਵਣ ਸਿੰਘ ਜੀ ਫਿਲੌਰ ਸਾਹਿਬ, ਜਿਨ੍ਹਾਂ ਨੇ ਤੁਹਾਨੂੰ ਸੱਚਾਈ ਦੀਆਂ ਗੱਲਾਂ ਕਰਕੇ ਚਾਨਣਾ ਪਾਇਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸਾਧ ਸੰਗਤ ਜੀ, ਅੱਜ ਤੁਸੀਂ ਪੰਥਕ ਵਿਚਾਰਾਂ ਲਈ ਜੁੜੇ ਹੋ। ਸਾਡੇ ਨਾਲੋਂ ਜ਼ਿਆਦਾ ਤੁਸੀਂ
ਉਧਰ ਕਹਿ ਰਹੇ ਪਿੱਛੇ, ਮੈਂ ਠੀਕ ਹਾਂ।
ਤੁਸੀਂ ਗੁਰੂ ਦੇ ਫਲਸਫੇ ਨੂੰ ਵੀ ਸਮਝਦੇ ਹੋ, ਤੁਸੀਂ ਮਹਾਨਤਾ ਨੂੰ ਵੀ ਸਮਝਦੇ ਹੋ, ਤੁਸੀਂ ਸਿੱਖ ਸਿਧਾਂਤ ਨੂੰ ਵੀ ਜਾਣਦੇ ਹੋ, ਸਿੱਖ ਸੋਚ ਵੀ ਤੁਹਾਡੇ ਅੰਦਰ ਹੈ। ਤੁਸੀਂ ਦੇਸ਼ ਤੇ ਵਿਦੇਸ਼ ਵਿੱਚ ਕੋਨੇ-ਕੋਨੇ 'ਚ ਫਿਰ ਕੇ ਵੀ ਦੇਖਿਆ। ਮਾਨਯੋਗ ਸਰਦਾਰ ਪਾਲ ਸਿੰਘ ਜੀ ਬੋਲ ਕੇ ਗਏ, ਸਰਦਾਰ ਕਲੇਰ ਸਿੰਘ ਜੀ ਨੇ ਬੜੀਆਂ ਡੂੰਘੀਆਂ ਵਿਚਾਰਾਂ ਕੀਤੀਆਂ। ਮੈਂ ਲੰਬੇ ਕਿੱਸੇ ਨਹੀਂ ਛੇੜਦੇ। ਮੈਨੂੰ ਅਹਿਸਾਸ ਹੈ ਕਿ ਜਿਨ੍ਹਾਂ ਦੇ ਵਿਚਾਰ ਤੁਸੀਂ ਸੁਣਨ ਵਾਸਤੇ ਆਏ ਹੋ, ਮੈਂ ਸਮਝਦੀ ਹਾਂ ਤੁਸੀਂ ਲੰਬੇ ਸਮੇਂ ਤੋਂ ਬੈਠੇ ਹੋ ਤੇ ਤੁਹਾਡੇ ਮੈਂ ਉਸ ਲੰਬੇ ਸਮੇਂ ਵਿੱਚ ਹੋਰ ਬਹੁਤਾ ਵਾਧਾ ਨਾ ਕਰਾਂ, ਤੁਸੀਂ ਉਹਨਾਂ ਨਾਲ ਜੁੜ ਸਕੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਬਜ਼ੁਰਗਾਂ ਦੇ ਖੂਨ ਪਸੀਨੇ ਵਿੱਚੋਂ ਨਿਕਲੀ ਹੈ। ਸੀਨੇ ਦੀ ਮਿੱਝ ਦੀ ਖੁਰਾਕ ਇਹਦੀ ਜੜ੍ਹਾਂ ਵਿੱਚ ਪਈ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਕਤਵਰ ਰਹੇ, ਤਾਕਤਵਰ ਰਹੀ, ਇਹ ਤੁਹਾਡੀ ਬਹੁਤ ਵੱਡਾ ਇੱਕ ਸੰਕਲਪ ਹੈ। ਤੁਸੀਂ ਇਹਨੂੰ ਆਪਣੀ ਜਾਨ ਤੋਂ ਪਿਆਰੀ ਸਮਝਦੇ ਹੋ। ਸ਼੍ਰੀ ਅਕਾਲ ਤਖਤ ਸਾਹਿਬ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ, ਬਾਬਾ ਬੁੱਢਾ ਜੀ ਦੇ ਕਰ ਕਮਲ ਲੱਗੇ, ਭਾਈ ਗੁਰਦਾਸ ਜੀ ਦੇ ਲੱਗੇ, ਤੇ ਮਿੱਟੀ ਵੀ ਉਹ ਵਰਤੀ ਜਿਹੜੀ ਦਰਬਾਰ ਸਾਹਿਬ ਦੀ ਖੁਦਾਈ ਵੇਲੇ ਕੱਢੀ ਗਈ ਸੀ। ਬਾਹਰੋਂ ਮਿੱਟੀ ਵੀ ਨਹੀਂ ਲਿਆ ਕੇ ਲਾਈ ਤੇ ਨਾ ਕੋਈ ਬਾਹਰੋਂ ਰਾਜਗੀਰ ਲਾਇਆ, ਨਾ ਕੋਈ ਲੇਬਰ ਲਾਈ, ਆਪਣੇ ਹੱਥਾਂ ਨਾਲ ਤਖਤ ਸਜਿਆ।
ਉਹਦਾ ਕਾਰਨ ਕੀ ਸੀ? ਧੰਨ ਗੁਰੂ ਅਰਜਨ ਦੇਵ ਜੀ ਦੀ ਜਦੋਂ ਸ਼ਹਾਦਤ ਹੋਈ, ਜਹਾਂਗੀਰ ਨੂੰ ਇੱਕ ਵੰਗਾਰ ਦਿੱਤੀ ਕਿ ਤੇਰੇ ਤਖਤ ਨਾਲੋਂ ਉੱਚਾ ਤਖਤ ਇੱਕ ਸੱਚੇ ਪਾਤਸ਼ਾਹ ਦਾ ਹੋਏਗਾ, ਕਿਉਂਕਿ ਬਾਦਸ਼ਾਹ ਦਾ ਤਖਤ ਸੀ, ਇਹ ਸੱਚੇ ਪਾਤਸ਼ਾਹ ਦਾ ਤਖਤ ਸੀ। ਤੇ ਪਹਿਲਾ ਉੱਥੋਂ ਸੰਦੇਸ਼ ਔਰ ਪਹਿਲਾ ਹੁਕਮਨਾਮਾ ਕੀ ਸੀ? ਮੈਨੂੰ ਸ਼ਸਤਰ ਚਾਹੀਦੇ ਹੈ, ਮੈਨੂੰ ਜਵਾਨੀ ਚਾਹੀਦੀ ਹੈ, ਮੈਨੂੰ ਘੋੜੇ ਚਾਹੀਦੇ ਹੈ। ਕਿਉਂ? ਜ਼ੁਲਮ ਦਾ ਨਾਸ਼ ਕਰਨ ਵਾਸਤੇ ਉੱਥੋਂ ਸੰਦੇਸ਼ ਦਿੱਤਾ ਗਿਆ ਸੀ। ਸਾਧ ਸੰਗਤ ਜੀ, ਇਤਿਹਾਸ ਲੰਬਾ ਨਾ ਕਰਾਂ ਕਿਉਂਕਿ ਸਿੰਘ ਸਾਹਿਬ ਜੀ ਤੁਹਾਨੂੰ ਸੰਬੋਧਨ ਹੋਣਗੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਬਣੀ, ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ। ਕਿਉਂ? ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਨੂੰ, ਸਰਵਉੱਚਤਾ ਨੂੰ, ਪ੍ਰਭੂਸੱਤਾ ਨੂੰ, ਸਿਧਾਂਤਾਂ ਨੂੰ, ਪਰੰਪਰਾਵਾਂ ਨੂੰ ਦੁਨੀਆ ਵਿੱਚ ਫੈਲਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਬਣਾਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਲੇ ਵਾੜ ਬਣ ਕੇ ਤੁਰੇ ਤੇ ਇਹ ਸਾਰੇ ਸੰਸਾਰ ਦੇ ਵਿੱਚ ਇਸ ਆਵਾਜ਼ ਨੂੰ ਬੁਲੰਦ ਕਰੇ। ਕੀਤਾ। ਸ਼੍ਰੋਮਣੀ ਅਕਾਲੀ ਦਲ ਨੇ ਛੋਟਾ ਕੰਮ ਨਹੀਂ ਕੀਤਾ, ਬਹੁਤ ਮਿਹਨਤ ਕੀਤੀ, ਬੜੀਆਂ ਕੁਰਬਾਨੀਆਂ ਕੀਤੀਆਂ, ਬੜੇ ਜੂਝੇ। ਅਸੀਂ ਤੇ ਬੱਚੇ ਸੀ, ਮੈਨੂੰ ਤਾਂ ਕੋਈ ਬਹੁਤਾ ਪਤਾ ਨਹੀਂ ਸੀ। ਵੈਸੇ ਜੇ ਸੱਚ ਜਾਣਿਓ ਨਾ ਜੀ, ਮੈਨੂੰ ਲੀਡਰਾਂ ਦੀ ਅਜੇ ਵੀ ਨਹੀਂ ਬਹੁਤੀ ਸਮਝ। ਮੈਂ ਹੈ ਅਨਾੜੀ ਹਾਂ ਅੱਜ ਵੀ, ਕਿਉਂਕਿ ਮੈਂ ਦਿਲ ਨਾਲ ਤੁਰਦੀ ਹਾਂ, ਮੈਂ ਗੁਰੂ ਦੇ ਉਪਦੇਸ਼ ਨਾਲ ਤੁਰਦੀ ਹਾਂ, ਮੈਂ ਕਿਸੇ ਬੰਦੇ ਨਾਲ ਨਹੀਂ ਤੁਰਦੀ। ਇੱਕ ਮੇਰੀ ਕਮਜ਼ੋਰੀ ਹੈ, ਇਹ ਮੇਰੀ ਕਮਜ਼ੋਰੀ ਹੈ। ਮੇਰਾ ਦਿਸ਼ਾ ਨਿਰਦੇਸ਼ ਕੇਵਲ ਮੇਰਾ ਗੁਰੂ ਹੈ, ਮੇਰੀ ਅਗਵਾਈ ਕਰਨ ਵਾਲਾ ਕੇਵਲ ਮੇਰਾ ਸ਼ਬਦ ਹੈ। ਮੈਂ ਉਹਦੇ ਅਨੁਸਾਰ ਚੱਲਦੀ ਤੇ ਜਾਂ ਗੁਰੂ ਦਾ ਇਤਿਹਾਸ ਹੈ, ਸਿੱਖ ਇਤਿਹਾਸ ਹੈ, ਯੋਧਿਆਂ ਦਾ ਇਤਿਹਾਸ ਹੈ। ਅੱਜ ਵੀ ਰਾਤ ਦੀ ਮੇਰੇ ਦਿਮਾਗ 'ਚ ਦੋ ਤਿੰਨ ਪਾਸਿਓਂ ਗੱਲਾਂ ਖੜਕ ਰਹੀਆਂ। ਡਾਲਾ ਸਾਹਿਬ, ਮੈਂ ਚਿੰਤਤ ਹੈ, ਬਹੁਤ ਚਿੰਤਤ ਹੈ। ਮੈਂ ਕੱਢਣੀਆਂ ਨਹੀਂ ਬਾਹਰ, ਕਿਉਂਕਿ ਤੁਹਾਨੂੰ ਡਰ ਹੀ ਰਹਿੰਦਾ ਸਾਰਿਆਂ ਨੂੰ ਮੇਰੇ ਤੇ, ਪਤਾ ਨਹੀਂ ਇਹਨੇ ਕੀ ਬੋਲ ਦੇਣਾ ਹੈ, ਪਤਾ ਨਹੀਂ ਇਹਨੇ ਕੀ ਬੋਲ ਦੇਣਾ। ਸਾਰੇ ਮੇਰੇ ਤੋਂ ਡਰਦੇ। ਚਿੰਤਾ ਹੀ ਲੱਗੀ ਰਹਿੰਦੀ। ਜੇ ਮੈਂ ਬੋਲਣ ਲੱਗਦੀ ਨਾ, ਸਾਰੇ ਮੂੰਹ ਵੱਲ ਵੇਖੀ ਜਾਂਦੇ, ਪਤਾ ਨਹੀਂ ਕਿਹਨੂੰ ਕੀ ਕਹਿ ਦੇਣਾ, ਪਤਾ ਨਹੀਂ ਕਿਹੜੀ ਗੱਲ ਕਹਿ ਦੇਣੀ, ਪਤਾ ਨਹੀਂ ਕਿਹੜਾ ਬੰਬ ਸੁੱਟ ਦੇਣਾ। ਉਸ ਕਰਕੇ ਮੈਂ ਉਹ ਗੱਲਾਂ ਨਹੀਂ ਕਰਨੀਆਂ, ਫੇਰ ਕਰਾਂਗੀ ਬੈਠ। ਪਰ ਮੈਂ ਚਿੰਤਤ ਹਾਂ। ਆਲੇ ਦੁਆਲੇ ਸੁਣ ਕੇ ਲੈ ਕੇ ਅਸੀਂ ਕੁਝ ਤੁਰੇ ਸੀ, ਮੈਨੂੰ ਲੱਗਦਾ ਕਿਤੇ ਰਸਤਾ ਸਾਡਾ ਵਿਖੜ ਨਾ ਜਾਏ, ਅਸੀਂ ਟੁੱਟ ਨਾ ਜਾਈਏ, ਕਿਤੇ ਸਾਡੇ ਵਿੱਚ ਕੋਈ ਹੋਰ ਪਾਸਿਓਂ ਆ ਕੇ ਸਾਨੂੰ ਉਖੇੜ ਨਾ ਜਾਵੇ। ਸਿੰਘ ਸਾਹਿਬ ਜੀ, ਬੜੇ ਸੁਚੇਤ ਹੋਣ ਦੀ ਲੋੜ ਹੈ। ਇਹ ਹੋਲਾ ਮਹੱਲਾ ਸਾਹਿਬ, ਦੁਨੀਆ ਭਰ ਦੇ ਲੋਕਾਂ ਦੀ ਨਜ਼ਰ ਲੱਗੀ ਹੈ ਤੇ ਸਾਡੀ ਕੇਵਲ ਕੀ ਹੈ? ਅਸੀਂ ਤੇ ਆਪਣੀ ਕੌਮ ਦੀ ਸ਼ਾਂਤੀ ਵਾਸਤੇ, ਉਹਦੀ ਸੁਰੱਖਿਆ ਵਾਸਤੇ, ਉਸ ਨੂੰ ਕਾਮਯਾਬੀ ਵਾਸਤੇ ਤੜਫ ਰਹੇ ਹਾਂ ਵੀ ਇਹ ਸੱਚੇ ਪਾਤਸ਼ਾਹ ਇਹ ਦਿਨ ਸੁੱਖ ਦੇ ਨਿਕਲ ਜਾਣ। ਇਹੋ ਹੀ ਹੈ ਨਾ ਜੀ, ਹਰ ਸਿੱਖ ਦੀ ਚਿੰਤਾ। ਸਾਧ ਸੰਗਤ ਜੀ, ਮੈਂ ਦੋ ਤਿੰਨ ਗੱਲਾਂ ਕਰਨੀਆਂ ਇੱਕ ਹੋਰ। ਕਈਆਂ ਦੇ ਮਨ 'ਚ ਹੈ, ਮੈਂ ਤੁਹਾਡੇ ਭੁਲੇਖੇ ਜੇ ਕੱਢਣੇ ਮੇਰੇ ਬਾਰੇ, ਕਿਉਂਕਿ ਮੈਂ ਗੁਰੂ ਦੀ ਹਜ਼ੂਰੀ 'ਚ ਜਿਹੜੀ ਗੱਲ ਕਰੂੰਗੀ ਬਿਲਕੁਲ ਸੱਚ ਕਹਿਣੀ, ਭਾਵੇਂ ਤੁਸੀਂ ਗੁੱਸਾ ਵੀ ਕਰੋ, ਭਾਵੇਂ ਗਿਲਾ ਵੀ ਕਰੋ। ਜਦੋਂ ਮੈਨੂੰ ਕੁਲਦੀਪ ਸਿੰਘ ਵਡਾਲਾ ਸਾਹਿਬ ਦਾ ਇੱਥੇ ਤੱਕ ਲਿਆਉਣਾ, ਉਹਨਾਂ ਨੇ ਲਿਆਂਦਾ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ। ਮੈਨੂੰ ਲਿਆਉਣ ਵਾਲੇ ਕੁਲਦੀਪ ਸਿੰਘ ਵਡਾਲਾ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਵਿਹੜੇ ਵਿੱਚ ਵਾੜਨ ਵਾਲੇ ਸਰਦਾਰ ਕੁਲਦੀਪ ਸਿੰਘ ਵਡਾਲਾ ਹੈ। ਮੈਂ ਬੇਵਫਾਈ ਨਹੀਂ ਕੀਤੀ। ਮੈਂ ਵਡਾਲਾ ਸਾਹਿਬ ਨੇ ਅਕਾਲੀ ਦਲ ਨੇ ਤੋਰਿਆ, ਮੈਂ ਅਕਾਲੀ ਦਲ ਦੇ ਵਿੱਚ ਹੀ ਆਪਣੀ ਮਿਹਨਤ ਕੀਤੀ, ਤਕੜਾ ਕੀਤਾ। ਅੱਜ ਮੈਨੂੰ ਉਲਾਂਭੇ ਆਉਂਦੇ ਹੈ, ਤੂੰ ਹੀ ਬਾਦਲ ਸਾਹਿਬ, ਬਾਦਲ ਸਾਹਿਬ ਗਾਉਂਦੀ ਸੀ। ਮੈਂ ਕਿੱਦਾਂ ਨਾ ਗਾਉਂਦੀ ਕਿ ਕੋਈ ਕੌਮ ਉਹਨੂੰ ਪੰਜ ਵਾਰੀ ਮੁੱਖ ਮੰਤਰੀ ਬਣਾਇਆ, ਕੌਮ ਨੇ ਇੰਨੀ ਵਾਰੀ ਪ੍ਰਧਾਨ ਬਣਾਇਆ। ਮੈਂ ਤਾਂ ਕਰਕੇ ਤੁਰਦੀ ਸੀ ਕਿ ਸੱਚੇ ਪਾਤਸ਼ਾਹ ਅਕਾਲੀ ਦਲ ਤਕੜਾ ਰਹੇ। ਪ੍ਰਧਾਨ ਬਣ ਗਈ। ਅੱਧੇ ਕੁ ਲੀਡਰ ਤੇ ਅਕਾਲੀ ਦਲ ਵਾਲੇ, ਕਾਂਗਰਸੀ ਸਾਰੇ ਹੀ। ਬਾਕੀ ਜਿਹੜੇ ਫਿਰ ਵੀ ਕਿਹੜਾ ਨਾਂ ਲੈਤਾ, ਟੌਹੜਾ ਸਾਹਿਬ ਦੇ ਸਾਥੀ ਸਾਰੇ ਹੀ ਮੇਰੇ ਖਿਲਾਫ, ਕੱਲੀ ਰਹਿ ਗਈ ਜਗੀਰ ਕੌਰ। ਅਕਾਲੀ ਦਲ ਦੇ ਲੀਡਰ ਤਾਂ ਦੁਖੀ, ਕੱਲ੍ਹ ਦੀ ਕੁੜੀ ਹੈ, ਆ ਕੇ ਜਨਾਨੀ ਸਾਡੇ ਸਿਰ ਤੇ ਬੈਠ ਗਈ। ਸੱਚੀਆਂ ਗੱਲਾਂ, ਮੈਂ ਹੈਰਾਨ ਪਰੇਸ਼ਾਨ ਹੁੰਦੀ ਸੀ ਜਦੋਂ ਮੈਂ ਗੱਲਾਂ ਸੁਣਦੀ ਸੀ, ਪਰ ਮੈਂ ਤੁਹਾਡਾ ਕੋਈ ਉਲਾਂਭਾ ਨਹੀਂ ਖੱਟਿਆ, ਤੁਹਾਨੂੰ ਕੋਈ ਉਲਾਂਭਾ ਦਵਾਇਆ ਨਹੀਂ, ਤੁਹਾਡੀ ਪੱਗ ਨੂੰ ਦਾਗ ਨਹੀਂ ਲੱਗਾ। ਸਾਧ ਸੰਗਤ, ਗੱਲ ਗਿਆਨੀ ਪੂਰਨ ਸਿੰਘ ਦੀ ਆਈ ਹੈ। ਇੱਕੋ ਰੱਸੀ ਨਾ ਲੰਘਾਇਆ ਕਰੋ ਕਿਸੇ ਨੂੰ। ਮੈਨੂੰ ਗੁੱਸਾ ਲੱਗਦਾ ਹੈ ਜੋ ਕਿ ਕਹਿੰਦੇ ਗਿਆਨੀ ਪੂਰਨ ਸਿੰਘ ਬੀਬੀ ਨੇ ਲਾਹਿਆ, ਲਾਹਿਆ। ਮੈਂ ਅੱਜ ਵੀ ਕਹਿੰਦੀ ਲਾਹਿਆ। ਕਿਉਂ ਲਾਹਿਆ? ਅੱਜ ਕਹਿ ਰਹੇ ਹੋ ਨਾ ਕੁਲਦੀਪ ਸਿੰਘ ਗੜਗੱਜ ਗਲਤ ਲੱਗਾ। ਅੱਜ ਕਹਿ ਰਹੇ ਹੋ ਨਾ ਕੁਲਦੀਪ ਸਿੰਘ ਗੜਗੱਜ ਨੇ ਮਰਿਆਦਾ ਤੋੜੀ ਹੈ। ਅੱਜ ਕਹਿ ਰਹੇ ਹੋ ਨਾ ਕੁਲਦੀਪ ਸਿੰਘ ਗੜਗੱਜ ਨੇ ਕਿਉਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਜਾਂ ਸਿੱਖ ਸਿਧਾਂਤਾਂ ਤੋਂ ਬਿਨਾਂ ਉੱਥੇ ਮੱਥਾ ਟੇਕੇ, ਕਹਿ ਰਹੇ ਹੋ ਨਾ, ਕਹਿ ਰਹੇ ਤੁਸੀਂ ਸਹੀ ਹੋ ਕਿ ਗੜਗੱਜ ਸਹੀ ਹੈ? ਪਹਿਲਾਂ ਦੱਸ ਦਿਓ ਮੈਨੂੰ, ਸਹੀ ਹੋ ਤੁਸੀਂ ਕਿ ਨਹੀਂ ਸਹੀ? ਪਹਿਲਾਂ ਹਾਂ ਤੇ ਕਰ ਦਿਓ, ਮੈਂ ਤਾਂ ਅੱਗੇ ਗੱਲ ਕਰਾਂ।
ਨਾ ਪੰਥ ਹਾਜ਼ਰ, ਨਾ ਗ੍ਰੰਥ ਹਾਜ਼ਰ। ਜੈਕਾਰਾ ਲਾ ਦਿਓ।
ਹਾਂ। ਸਾਡੀ ਰਵਾਇਤ ਰਹੀ ਹੈ ਪੰਜ ਪ੍ਰਧਾਨੀ ਪ੍ਰਣਾਲੀ। ਪੰਜ ਸਿੰਘ ਸਾਹਿਬਾਨ ਤੁਸੀਂ ਜਦੋਂ ਕਰਦੇ ਹੋ ਗੁਰਮਤਾ, ਫਿਰ ਫਸੀਲ ਤੇ ਸੁਣਾਉਂਦੇ ਹੋ। ਸੁਣਾਇਆ ਨਾ 2 ਦਸੰਬਰ ਨੂੰ। ਜਿੰਨੀਆਂ ਮਰਜ਼ੀ ਬਾਅਦ ਚ ਗੱਲਾਂ ਕੀਤੀਆਂ ਗਿਆਨੀ ਰਘਬੀਰ ਸਿੰਘ ਨੇ, ਅਸੀਂ ਨਹੀਂ ਮੰਨੀਆਂ। ਉਹਨੇ ਕਿਹਾ ਭਰਤੀ ਠੀਕ ਹੋ ਰਹੀ, ਅਸੀਂ ਨਹੀਂ ਮੰਨੇ। ਕਿਉਂ ਮੰਨੀਏ? ਜੋ ਸਿੰਘ ਸਾਹਿਬਾਨਾਂ ਨੇ ਪੰਜਾਂ ਨੇ ਸੁਣਾਇਆ ਸੀ, ਉਹ ਮੰਨਿਆ। ਅਸੀਂ ਉਹ ਮੰਨਣਾ ਹੈ। ਅਸੀਂ 2 ਦਸੰਬਰ ਤੋਂ ਨਾ ਅੱਗੇ ਦਾ ਨਾ ਪਿੱਛੇ ਦਾ ਕੁਛ ਨਹੀਂ ਮੰਨਣਾ, ਕਿਉਂਕਿ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਹੋਇਆ। ਸਾਧ ਸੰਗਤ ਜੀ, ਗੁਰਮਤਾ ਸੀ ਐਗਜ਼ੈਕਟਿਵ ਨੇ ਕੀਤਾ ਕਿ 5 ਦਸੰਬਰ, 5 ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਦਾ ਆਗਮਨ ਪੁਰਬ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਮਨਾਇਆ ਜਾਵੇ। ਤਕਲੀਫ ਕਾਹਦੀ ਸੀ ਇਹਨੂੰ? ਅਸੀਂ ਰੱਖ ਲਿਆ ਕਿ 27 ਦਸੰਬਰ ਰਹਿਣ ਦਿਓ, ਸ਼ਹੀਦੀ ਦਿਹਾੜੇ ਚੱਲਦੇ ਆ, ਆਪਾਂ 5 ਜਨਵਰੀ ਮਨਾ ਲਈਏ।
ਚਲੇ ਗਏ ਗੂਨੇ। ਕਿਹੜਾ? ਨਾਗਪੁਰ, ਜਿੱਥੇ RSS ਦਾ ਸੈਂਟਰ ਹੈ। ਸਾਧ ਸੰਗਤ ਜੀ, ਅੱਜ ਦੀਆਂ ਗੱਲਾਂ ਥੋੜ੍ਹਾ, ਤੁਹਾਡੀਆਂ ਜੜ੍ਹਾਂ ਤੇ ਬੜੇ ਚਿਰ ਦੀਆਂ ਪੱਟਣ ਡਏ ਹੈ। ਉੱਥੇ ਜਾ ਕੇ ਇਹਨੇ ਐਲਾਨ ਕੀਤਾ, ਨਾ ਕੋਈ ਸਿੰਘ ਸਾਹਿਬ ਇਕੱਠੇ ਕੀਤੇ, ਇੱਕ PCO ਰਾਹੀਂ ਫੈਕਸ ਭੇਜ ਦਿੱਤੀ ਅਜੀਤ ਦੇ ਦਫ਼ਤਰ 'ਚ ਕਿ ਬੀਬੀ ਜਗੀਰ ਕੌਰ ਨੇ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ, ਇਹਨੂੰ ਛੇਕ ਦਿੱਤਾ ਜਾਂਦਾ ਹੈ। ਸਿੱਖ ਕੌਮ ਦੇ ਵਿੱਚੋਂ ਛੇਕਣਾ। ਮੈਂ ਚੰਡੀਗੜ੍ਹ ਜਾ ਰਹੀ ਸੀ, ਮੈਨੂੰ ਖਬਰ ਮਿਲੀ, ਮੇਜਰ ਸਿੰਘ ਨੇ ਫੋਨ ਕੀਤਾ। ਮੈਂ ਕਿਹਾ, ਮੈਂ ਕੀ ਬੱਜਰ ਕੁਰਾਹਤ ਕਰਤੀ? 5 ਜਨਵਰੀ ਦੀ ਗੱਲ ਕੀਤੀ ਹੈ ਨਾ, ਦਿਹਾੜਾ ਹੀ ਮਨਾਉਣ ਦੀ ਗੱਲ ਕੀਤੀ ਹੈ, ਗੁਰੂ ਗੋਬਿੰਦ ਸਿੰਘ ਦਾ ਆਗਮਨ ਪੁਰਬ, ਨਾਨਕਸ਼ਾਹੀ ਕੈਲੰਡਰ ਦੀ ਗੱਲ ਕੀਤੀ ਹੈ, ਇਹ 'ਚ ਬੱਜਰ ਕੁਰਾਹਤ ਕਿਹੜੀ? ਨਵੇਂ ਸ਼ਹਿਰ ਦੀ ਚੋਣ ਚੱਲਦੀ ਸੀ, ਵਡਾਲਾ ਸਾਹਿਬ ਦਾ ਨਵੇਂ ਸ਼ਹਿਰ ਦੀ ਚੋਣ, ਬਾਈ ਇਲੈਕਸ਼ਨ ਸੀ। ਸਾਰੀ ਸੰਗਤ ਮੈਨੂੰ ਗਨਮੈਨ ਕਿਹਾ ਕਰਨ ਬਾਦਲ ਦੇ ਕਿ ਸਾਰੇ ਕਹਿੰਦੇ ਬੀਬੀ ਨੂੰ ਲੈ ਕੇ ਆਓ, ਬੀਬੀ ਨੂੰ ਲੈ ਕੇ ਆਓ। ਸਾਡੀਆਂ ਬੀਬੀਆਂ ਕਹਿੰਦੀਆਂ ਬੀਬੀ ਲੈ ਕੇ ਆਓ। ਬਾਦਲ ਸਾਹਿਬ ਨੂੰ ਪੁੱਛਿਆ, ਬਾਦਲ ਸਾਹਿਬ ਮੈਂ ਜਾਵਾਂ? ਕਹਿੰਦੇ ਬੀਬੀ ਜੀ ਹੋਰ ਹੀ ਨਾ ਪੁਆੜਾ ਪੈ ਜੇ, ਉਹ ਕਹਿਣਗੇ ਛੇਕੀ ਹੈ ਬੀਬੀ। ਮੈਂ ਉਸ ਵੇਲੇ ਮੇਰੇ ਲਈ ਮੌਤ ਸੀ, ਮੈਂ ਆਪਣੇ ਆਪ ਨੂੰ ਬਚਾਉਣਾ ਸੀ। ਅੱਜ ਮੈਂ ਤੁਹਾਨੂੰ ਦੱਸਣ ਲੱਗੀ, ਕਿਸੇ ਨੂੰ ਨਹੀਂ ਪਤਾ। ਇੱਕ ਮਹੀਨਾ ਮੈਂ ਇਕਾਂਤਵਾਸ ਵਾਸਤੇ ਚਿੱਠੀ ਲਿਖੀ ਅਖਬਾਰ 'ਚ ਕਿ ਸਾਧ ਸੰਗਤ ਜੀ, ਮੈਂ ਇਕਾਂਤਵਾਸ ਜਾ ਰਹੀ ਹਾਂ। ਲੋਕੀ ਕਹਿੰਦੇ ਇਕਾਂਤਵਾਸ ਕਿਹੜਾ ਸ਼ਹਿਰ ਹੈ, ਕਿਹੜਾ ਦੇਸ਼ ਹੈ ਜਿੱਥੇ ਤੂੰ ਚੱਲੀ ਹੈ? ਮੈਂ ਸ਼ਬਦ ਕੱਢਿਆ ਇਕਾਂਤਵਾਸ। ਮੈਂ ਚਲੀ ਗਈ ਤੇ ਫਗਵਾੜੇ ਜਸਪਾਲ ਸਿੰਘ ਢੇਸੀ ਦੇ ਘਰ ਰਹੀ ਇੱਕ ਮਹੀਨਾ, ਕਿਸੇ ਨੂੰ ਨਹੀਂ ਪਤਾ, ਮੇਰੇ ਡਰਾਈਵਰ ਨੂੰ ਵੀ ਨਹੀਂ ਸੀ ਪਤਾ। ਉਹ ਮੈਨੂੰ ਚੋਰੀ ਲੈ ਕੇ ਕਿਤੇ ਰੌਲਾ ਨਾ ਪੈ ਜੇ। ਮੈਂ ਕਿਹਾ ਸਾਧ ਸੰਗਤ ਜੀ, ਤੁਸੀਂ ਸੈਮੀਨਾਰ ਕਰੋ, ਤੁਸੀਂ ਗੁਰਮਤਿ ਕਰੋ, ਤੁਸੀਂ ਵਿਚਾਰ ਕਰੋ, ਮੈਨੂੰ ਦੱਸੋ ਮੈਂ ਗਲਤ ਹੈ ਕਿ ਗਿਆਨੀ ਪੂਰਨ ਸਿੰਘ ਗਲਤ ਹੈ? ਸਾਰੀ ਕੌਮ ਨੇ ਕਿਹਾ ਗਿਆਨੀ ਪੂਰਨ ਸਿੰਘ ਗਲਤ ਹੈ। ਅੱਜ ਤੁਸੀਂ ਕਹਿ ਰਹੇ ਹੋ ਗਲਤ ਹੈ। ਏਦਾਂ ਹੀ ਉਹਨੂੰ ਕਿਹਾ ਗਿਆਨੀ ਪੂਰਨ ਸਿੰਘ ਗਲਤ ਹੈ। ਸਾਧ ਸੰਗਤ ਜੀ, ਜਿਸ ਤਨ ਲਾਗੇ ਸੋਈ ਤਨ ਜਾਣੇ। ਲੱਥੇ ਨਾ ਸਿੰਘ ਸਾਹਿਬ, ਇਹਨੂੰ ਪੁੱਛ ਕੇ ਜਾਣੇ। ਜਿਸ ਬੰਦੇ ਨੂੰ ਕੌਮ ਚੋਂ ਛੇਕ ਦਿੱਤਾ ਜਾਵੇ ਬਿਨਾਂ ਵਜ੍ਹਾ ਤੋਂ, ਬਿਨਾਂ ਕਾਰਨ ਤੋਂ, ਤੇ ਜਗੀਰ ਕੌਰ ਨੇ ਵੀ ਜ਼ਿੰਦਗੀ ਜਿਉਣੀ ਸੀ। ਸਾਧ ਸੰਗਤ ਜੀ, ਫਿਰ ਮੈਂ ਕਿਹਾ ਬਾਦਲ ਸਾਹਿਬ, ਮੈਂ ਇੱਕ ਮਹੀਨਾ ਹੁਣ ਇਕਾਂਤਵਾਸ ਰਹੂੰ। ਕਹਿੰਦੇ ਉਹ ਕੀ ਹੁੰਦਾ ਹੈ? ਮੈਂ ਦੱਸਦਾ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਮੈਂ ਸਵੇਰੇ ਸ਼ਾਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਤੇ ਸੁਣ ਕਹਿਣਾ ਸੱਚੇ ਪਾਤਸ਼ਾਹ ਨੂੰ ਸਿਹਤ ਦੇ। ਜਦੋਂ ਮੈਂ ਬਾਹਰ ਆਈ, ਰਿਜ਼ਲਟ ਨਿਕਲਿਆ, ਜਿੱਤ ਗਿਆ ਗਰੀਆ ਸਾਹਿਬ, ਸੰਗਤਾਂ ਨੇ ਇੰਨੀ ਖੁਸ਼ੀ ਮਨਾਈ। ਤੇ ਜਦੋਂ ਉਸ ਵੇਲੇ ਫਿਰ ਬਜਟ ਇਜਲਾਸ ਆਇਆ, ਸਾਡੇ ਵੱਡੇ ਲੀਡਰ ਭਾਵੇਂ ਉਹ ਬਰਨਾਲਾ ਸਾਹਿਬ, ਬ੍ਰਹਮਪੁਰਾ ਸਾਹਿਬ ਕੀ, ਦੂਜੇ ਕੀ, ਸਾਰੇ ਆ ਗਏ ਤੇ ਮੈਂਬਰਾਂ ਨੂੰ ਰੋਕ ਲਿੱਤੇ, ਜਾਇਓ ਨਾ ਬੀਬੀ ਕੋਲ, ਬੀਬੀ ਛੇਕੀ ਹੋਈ ਹੈ। ਮੈਂ ਉਸ ਵੇਲੇ ਗੁਰੂ ਰਾਮਦਾਸ ਦੇ ਚਰਨਾਂ 'ਚ ਕੀਤੀ ਅਰਦਾਸ, ਬੈਠ ਗਈ ਮੈਂ ਮੀਟਿੰਗ 'ਚ। ਮੈਂ ਕਿਹਾ ਪਰਮਾਤਮਾ ਕਿਰਪਾ ਕਰੂਗਾ, ਹੇ ਵਾਹਿਗੁਰੂ ਚੱਕੀ ਚਲਾ, ਇਹ ਮੈਂਬਰ ਮੇਰੇ ਕੋਲ ਆ ਕੇ ਬਹਿਣ। ਹੈਰਾਨ ਹੋਵੋਗੇ, ਮੈਂ ਕਿਹਾ 3 ਦਿਨ ਲੱਗਣ, 4 ਦਿਨ ਲੱਗਣ, ਮੈਂ ਬਜਟ ਪਾਸ ਕਰਕੇ ਜਾਣਾ, ਪਾਸ ਕਰਕੇ ਜਾਣਾ। ਸਾਧ ਸੰਗਤ ਜੀ, ਉਧਰ ਬਹਿ ਗਏ ਜੀ ਸਿੰਘ ਸਾਹਿਬ, ਸਿੰਘ ਸਾਹਿਬ ਬੈਠ ਗਏ। ਸਿੰਘ ਸਾਹਿਬਾਂ ਨੇ ਮੈਨੂੰ ਕਿਹਾ, ਬੀਬੀ ਜੀ ਗਲਤੀ ਨਾ ਕਰੀ। ਪ੍ਰੋਫੈਸਰ ਰਣਜੀਤ ਸਿੰਘ ਜੀ, ਗਿਆਨੀ ਕੇਵਲ ਸਿੰਘ ਜੀ, ਇੱਕ ਵੀ ਸਿੰਘ ਸਾਹਿਬ ਉਹਦੇ ਨਾਲ ਨਹੀਂ ਸੀ। ਕਹਿੰਦੇ ਗਲਤ ਕੀਤਾ, ਅਸੀਂ ਪਹਿਲਾਂ ਸਹਿਮਤ ਨਹੀਂ, ਬਿਲਕੁਲ ਨਾ ਪੇਸ਼ ਹੋਈ। ਮੈਨੂੰ ਕਹਿੰਦੇ ਪੇਸ਼ ਹੋ ਜਾ, ਮੈਂ ਕਿਹਾ ਪੇਸ਼ ਹੋਵਾਂਗੀ ਪੰਜ ਸਿੰਘ ਸਾਹਿਬਾਨਾਂ ਦੇ ਅੱਗੇ, ਉਹਨਾਂ ਕੋਲ ਜਾਊਂਗੀ, ਮੈਂ ਫਸੀਲ ਤੇ ਜਾਊਂਗੀ, ਮੈਂ ਕਿਸੇ ਔਰੰਗਜ਼ੇਬ ਦੇ ਕੋਲ ਨਹੀਂ ਜਾਣਾ। ਕਈਆਂ ਨੂੰ ਵਿੱਚੋਂ ਗੁੱਸੇ ਗੁੱਸੇ ਲੱਗਣੇ ਮੇਰੀਆਂ ਗੱਲਾਂ ਦੇ, ਪਰ ਮੈਂ ਸੱਚਾਈ ਤੁਹਾਨੂੰ ਦੱਸਾਂਗੀ, ਮੈਂ ਆਪਣੀ ਪੋਜੀਸ਼ਨ ਦੱਸਣੀ ਹੈ। ਬਾਰ-ਬਾਰ ਕਹਿੰਦੇ ਹੋ ਬੀਬੀ ਨੇ ਛੇਕਤਾ ਸੀ, ਬੀਬੀ ਨੇ ਕੱਢਤਾ ਸੀ। ਜੋ ਬੀਬੀ ਨੇ ਕਿਹਾ ਸਹੀ ਕੀਤਾ ਸੀ। ਇੱਕ ਵੀ ਸਿੱਖ ਨਹੀਂ ਮੇਰੇ ਖਿਲਾਫ ਬੋਲਿਆ, ਇੱਕ ਵੀ ਸਿੱਖ, ਕੋਈ ਸੰਸਥਾ ਨਹੀਂ ਬੋਲੀ। ਜਦੋਂ ਉਹਨਾਂ ਨੂੰ ਅਸੀਂ ਲਾਇਆ ਬੱਜਰ ਕੁਰਹਿਤ ਕਰਕੇ, ਕੁਰਹਿਤ ਕਰਕੇ, ਮਰਿਆਦਾ ਭੰਗ ਕਰਨ ਕਰਕੇ, ਉਹ ਜੇ ਕੋਈ ਮਰਿਆਦਾ ਭੰਗ ਕਰੇ ਅਕਾਲ ਤਖਤ ਦਾ ਜਥੇਦਾਰ ਵੀ, ਮੈਂ ਕਹਿੰਦੀ ਸਾਨੂੰ ਐਕਸ਼ਨ ਲੈਣਾ ਚਾਹੀਦਾ ਹੈ। ਅੱਜ ਕੁਲਦੀਪ ਸਿੰਘ ਨੇ ਭੰਗ ਕੀਤੀ ਹੈ, ਉਹਨੂੰ ਕੋਈ ਹੱਕ ਨਹੀਂ ਉੱਥੇ ਅਕਾਲ ਤਖਤ ਦਾ ਜਥੇਦਾਰ ਕਹਾਉਣ ਦੀ। ਅਸੀਂ ਐਵੇਂ ਕਰੀ ਜਾਂਦੇ ਜੀ ਗੱਲਾਂ ਕਿ ਕੋਈ ਰੱਬ ਥੋੜਾ ਹੁੰਦਾ ਹੈ। ਸ਼੍ਰੋਮਣੀ ਕਮੇਟੀ ਬਣੀ ਕਾਹਦੇ ਲਈ? ਕਿਉਂ ਬਣਾਈ ਤੁਸੀਂ? ਹੁਣ ਐਗਜ਼ੈਕਟਿਵ ਵਾਲਾ ਮੈਂਬਰ ਨੇ ਗਲਤੀ ਕੀਤੀ ਨਾ, ਵਿੱਚ ਬੈਠਾ ਕਿਉਂ ਨਹੀਂ ਬੋਲਿਆ? ਜਗੀਰ ਕੌਰ ਸੀ ਜਿਹਨੇ ਬਾਦਲ ਨੂੰ ਖਿੱਚ ਕੇ ਰੱਖ ਦਿੱਤਾ, ਸਾਰੇ ਡਰਦੇ ਸੀ ਮੇਰੇ ਤੋਂ, ਸਾਰੇ ਕਹਿੰਦੇ ਨਾ ਜਾ, ਬਾਦਲ ਦੇ ਅੱਗੇ ਇਕੱਲੀ ਬੋਲੀ ਜਾਨੀ ਹੈ। ਲੋਕੀ ਕਹਿੰਦੇ ਸੀ ਤੂੰ ਪੰਗਾ ਲੈ ਲਿਆ ਉਹਨਾਂ, ਮੇਰਾ ਕਿਹੜਾ ਸਿਰ ਪਾੜ ਦੇਣਗੇ, ਕਹਿੰਦੇ ਉਹ ਤੂੰ ਗੈਂਗਸਟਰ ਬੜੇ ਰੱਖੇ, ਨਾ ਮਰਵਾ ਦੇ ਮੈਨੂੰ, ਕੁਛ ਨਹੀਂ ਹੁੰਦਾ। ਸਾਧ ਸੰਗਤ ਜੀ, ਮੂਲ ਮੰਤਰ ਚੇਂਜ ਕੀਤਾ ਉਹਦੀ ਵਹੁਟੀ ਨੇ, ਲਾਹ ਕੇ ਪਰੇ ਕੀਤਾ। ਖਬਰਦਾਰ, ਤੁਹਾਡੀ ਹਿੰਮਤ ਹੈਗੀ ਹੈ ਕਿ ਜੋ ਮੂਲ ਮੰਤਰ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਤੁਸੀਂ ਕਿਸੇ ਨੂੰ ਕਹਿ ਸਕੋ ਇਹ ਮੂਲ ਮੰਤਰ ਇਹ ਹੈ, ਇਹ ਨਹੀਂ? ਸਾਰੀ ਸਿੱਖ ਕੌਮ ਬੌਂਦਲੀ ਫਿਰਦੀ ਹੈ। ਜਗੀਰ ਕੌਰ ਸੀ, ਹਰਸਿਮਰਤ ਮੰਤਰੀ ਹੋਵੇ ਤੇ ਉਹਨੂੰ ਬਾਂਹ ਫੜ ਕੇ ਕਿਹਾ ਚੱਲ ਬਾਹਰ, ਖਬਰਦਾਰ ਜੇ ਦਖਲਅੰਦਾਜ਼ੀ ਕੀਤੀ ਤੇ। ਗੱਲਾਂ ਆਪਾਂ ਕਰਦੇ। ਅੱਜ ਵੀ ਮੈਂ ਦੇਖਣ ਡਈ ਹਾਂ, ਗੁੱਸਾ ਨਾ ਕਰੀਂ ਬਡਾਲਾ ਸਾਹਿਬ, ਅੱਜ ਜਿੰਨੇ ਤੁਸੀਂ ਆਏ ਹੋ, ਕਿਸੇ ਨੇ ਆਪਣੀ ਘਰਵਾਲੀ ਆਂਦੀ, ਕਿਸੇ ਨੇ ਆਪਣੀ ਭੈਣ ਆਂਦੀ, ਕਿਸੇ ਨੇ ਆਪਣੀ ਚਾਚੀ ਤਾਈ ਆਂਦੀ? ਤੁਸੀਂ ਤਾਂ ਬੀਬੀਆਂ ਨੂੰ ਘਰੋਂ ਨਹੀਂ ਕੱਢ ਕੇ ਰਾਜੀ ਤੇ ਮੇਰੇ ਪਿੱਛੇ ਲੱਗ ਕੇ ਕਿੱਥੋਂ ਰਾਜੀ? ਨਹੀਂ, ਦੋ ਚਾਰ ਮੇਰੇ ਖਿਆਲ ਆਈਆਂ ਨੇ ਪੰਜ ਛੇ, ਮੈਂ ਦੇਖੀਆਂ ਲੱਗਦੀਆਂ। ਪਰ ਤੁਸੀਂ ਕਮ ਸੇ ਕਮ ਬੀਬੀਆਂ ਨੂੰ ਜਾਗਰੂਕ ਤੇ ਹੋਣ ਦਿਓ। ਬੀਬੀਆਂ ਅੰਦਰ ਬੈਠੀਆਂ ਕਲਪਦੀਆਂ ਨੇ, ਬੀਬੀਆਂ ਚਾਹੁੰਦੀਆਂ ਨੇ ਅਸੀਂ ਪੰਥ ਦੀ ਸੇਵਾ ਕਰੀਏ। ਤੇ ਮਾਈ ਭਾਗੋ ਇੱਕੋ ਨੂੰ ਯਾਦ ਕਰੀ ਜਾਂਦੇ ਹੋ, ਕੋਈ ਹੋਰ ਵੀ ਪੈਦਾ ਹੋ ਲੈਣ ਦਿਓ, ਹੋਰ ਵੀ ਤਕੜੀ ਹੋਣ ਦਿਓ ਕੋਈ। ਸੋ ਮੇਰੀ ਬੇਨਤੀ ਹੈ ਸਾਧ ਸੰਗਤ ਜੀ, ਜੋ ਅਨਰਥ ਅਕਰ ਨੇ ਕੀ ਤੁਹਾਡਾ, ਮੈਨੂੰ ਨਾਂ ਭੁੱਲ ਜਾਂਦਾ ਇਹਦਾ, ਕਲਿਆਣ, ਮੈਨੂੰ ਫੋਨ ਕੀਤਾ, ਮੈਂ ਕਿਹਾ ਕਲਿਆਣ ਵੀਰ ਤੂੰ ਮੇਰਾ ਭਰਾ ਹੈ, ਮੈਨੂੰ ਵੋਟ ਪਾ ਦੀਂ। ਨੋ, ਨੋ, ਅਸੀਂ ਬਾਦਲ ਕਵੇ ਧੁੱਪ, ਅਸੀਂ ਕਹਾਂਗੇ ਧੁੱਪ, ਬਾਦਲ ਕਵੇ ਛਾਂ, ਅਸੀਂ ਕਹਾਂਗੇ ਛਾਂ। ਮਗਰ ਦਰ ਫਟਿਆ ਮੈਂ ਇੱਦਾਂ ਹੀ ਕਿਹਾ, ਮੈਂ ਕਿਹਾ ਸ਼ਾਬਾਸ਼ ਤੇਰੇ, ਉਹ ਜਿਹੜੇ ਇਸ ਗੁਲਾਮੀ ਦੀ ਮਾਨਸਿਕਤਾ ਵਿੱਚ ਪਲੇ ਐ, ਉਹ ਤੁਸੀਂ ਮੈਂਬਰ ਬਣਾ ਕੇ ਭੇਜ ਦਿੱਤੇ। ਪੁੱਛੋ ਉਹਨੂੰ ਬੁਲਾ ਕੇ ਕਚਹਿਰੀ ਵਿੱਚ, ਕੌਮ ਦੀ ਕਚਹਿਰੀ 'ਚ ਪੁੱਛਿਆ ਕਰੋ, ਆਹ ਤੂੰ ਮੈਂਬਰ ਹੈ, ਉਹਦੇ ਫੈਸਲਾ ਕੀਤਾ, ਸਾਨੂੰ ਜਵਾਬ ਦੇ ਕੇ ਜਾ। ਅੱਜ ਪੁੱਛਣਾ ਸੀ ਉਹਨੂੰ ਬੁਲਾ ਕੇ, ਬੁਲਾ ਲੈਣਾ ਸੀ, ਉਹ ਤੁਹਾਨੂੰ ਜਵਾਬ ਦਿੰਦਾ। ਐਵੇਂ ਨਹੀਂ ਭੁੱਲਿਆ ਬੈਠਾ ਵਿਚਾਰਾ, ਕਲਪ ਕੇ ਗਿਆ। ਅਸੀਂ ਬੜਾ ਕੁਝ ਦੇਖਿਆ। ਅਸੀਂ ਦੁਆਬੇ ਵਾਲੇ ਇੱਕ ਮੈਂ ਤੋਂ ਦੱਸਦੇ ਨਹੀਂ ਹੈ, ਚਲੋ ਕਈਆਂ, ਮੈਂ ਸਾਰਿਆਂ ਦੀ ਤੇ ਨਹੀਂ ਲੈਂਦੀ ਸਾਦੀ, ਪਰ ਮੈਂ ਦੁਆਬੇ ਵਾਲੇ ਤੁਹਾਨੂੰ ਇੱਕ ਗੱਲ ਯਕੀਨ ਦਵਾਨੀ ਹੈ, ਇੱਕ ਵੀ ਮੈਂਬਰ, ਇਹ ਤੁਹਾਡੇ ਮੈਂਬਰ ਨੂੰ ਮੈਂ ਕਹਿੰਦੀ, ਇਹਨੇ ਅੱਜ ਹੀ ਦੱਸ ਦਿੱਤਾ ਵੀ ਉਹ ਹੈ ਕੀ ਹੈ, ਤੇ ਉਹਨੇ ਜੋ ਜਲੂਸ ਕੱਢ ਦਿੱਤਾ, ਇੱਕ ਤੁਸੀਂ ਸਾਬਿਤ ਹੋਣਾ ਹੈ। ਘਿਰਾਓ ਕਰੋ ਜਾ ਕੇ ਨਾ, ਖਬਰਦਾਰ ਤੂੰ ਲਿਖ ਕੇ ਦੇ ਇੱਥੇ ਵੀ ਮੈਂ ਗਲਤੀ ਕੀਤੀ ਹੈ। ਜਦ ਮੰਨਣ ਬੋਲਿਆ ਨਾ, ਮੰਨਣ ਬੋਲ ਪਿਆ ਵੀ ਮੈਂ ਗਲਤੀ ਕੀਤੀ ਹੈ, ਮੈਨੂੰ ਤਾਂ ਪਤਾ ਹੀ ਨਹੀਂ ਕਹਿੰਦਾ। ਜਦੋਂ ਚਿੱਠੀ ਆਈ ਹੈ ਤੇ ਜੇਬ ਚੋਂ ਕੱਢ ਕੇ ਭਿੰਡਾ ਨੇ ਪੜ੍ਹ ਦਿੱਤੀ। ਆਹ ਹਾਲ ਹੈ ਸਾਡਾ। ਸੋ ਅੱਜ ਅਸੀਂ ਮਤਾ ਪਾਇਆ ਪਰਸੋਂ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਵਾਲਾ, ਗਿਆਨੀ ਰਘਵੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਜਿਹੜਾ ਬੇਮਰਿਆਦਾ ਤਰੀਕੇ ਦੇ ਨਾਲ, ਗੈਰ ਸਿਧਾਂਤਕ ਢੰਗ ਦੇ ਨਾਲ ਇਹਨੂੰ ਉਤਾਰਿਆ ਗਿਆ ਤੇ ਦੂਜੀ ਕਾਰਵਾਈ ਕੀਤੀ ਗਈ, ਉਹਨੂੰ ਰੱਦ ਕੀਤਾ ਜਾਵੇ। ਮਜਬੂਰ ਕਰ ਦਿਓ ਮੈਂਬਰਾਂ ਨੂੰ ਪਿੰਡਾਂ ਵਿੱਚ, ਸਾਰੇ ਇਲਾਕਿਆਂ ਨੂੰ ਕਿ ਤੁਹਾਡਾ ਇੱਕ ਇੱਕ ਮੈਂਬਰ ਜਿਹੜਾ ਤੇ ਦਸਤਖਤ ਕਰੇ ਤੇ ਅਸੀਂ ਇਜਲਾਸ ਵਿੱਚ ਲੁਹਾ ਕੇ ਛੱਡੀਏ। ਤੇ ਤੁਹਾਡੇ ਸਤਿਕਾਰ ਦੇ ਪਾਤਰ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਅੱਜ ਸੇਵਾ ਸੰਭਾਲੀ ਹੈ ਕਿ ਮੈਂ ਤੁਹਾਡੇ ਹਰ ਸਥਾਨ ਤੇ ਜਾ ਕੇ ਧਰਮ ਦੇ ਪ੍ਰਚਾਰ ਰਾਹੀਂ ਮਰਿਆਦਾ ਦਾ ਗਿਆਨ ਦੇ ਕੇ ਇਸ ਮਹਾਨ ਤਖਤਾਂ ਦੀ ਮਰਿਆਦਾ ਬਚਾ ਸਕੀਏ। ਬਹੁਤ ਧੰਨਵਾਦ ਜੀ, ਫਿਰ ਕਿਤੇ ਖੁੱਲ੍ਹੀਆਂ ਗੱਲਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।